ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਪਿਓਰ ਐਚ ਐਫ ਦਾ ਫਾਰਮ ਆ ਇੱਥੇ ਵੀਰ ਦਾ, ਇਹਦੇ ਵਿੱਚੋਂ ਪੰਜ ਨਾਗ ਜਿਹੜੇ ਸੇਲ ਆ, ਇਹਨਾਂ ਦੀ ਆਪਾਂ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਪੰਜੇ ਦੀਆਂ ਪੰਜੇ ਗਾਵਾਂ ਗੱਭਣਾਂ, ਚੈੱਕ ਪਾਸ ਕਨਫਰਮ ਆ। ਇਹਨਾਂ ਦਾ ਬਾਇਓਡਾਟਾ ਵੀਰ ਤੋਂ ਪੁੱਛਦੇ ਆ ਕਿਹੜੀ ਕਿੰਨੇ ਟਾਈਮ ਦੀ ਤੇ ਕੀ ਗੱਲਬਾਤ ਆ। ਕੋਈ ਵਪਾਰ ਦਾ ਕੰਮ ਨਹੀਂ, ਵੀਰ ਫਾਰਮ ਚਲਾਉਂਦੇ ਪਿਆ। ਇਹਦੇ ਵਿੱਚੋਂ ਪੰਜ ਨਾਗ ਅੱਜ ਵੀਰਾਂ ਨੇ ਸੇਲ ਕਰਨੇ, ਗੱਭਣ ਜਿਹੜੇ ਚੈੱਕ ਕਨਫਰਮ ਆ। ਕੱਲੇ ਕੱਲੇ ਬਾਰੇ ਆਓ ਲਈਏ ਇਨਫੋਰਮੇਸ਼ਨ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ Harmeet Singh, address city Patran, district Patiala.
ਆਪਣਾ ਜ਼ਿਲ੍ਹਾ ਪੈ ਗਿਆ ਪਟਿਆਲਾ ਤੇ ਸ਼ਹਿਰ ਹੈਗਾ ਪਾਤੜਾਂ, ਖਾਸ ਪਾਤੜਾਂ।
ਹਾਂ ਜੀ। ਸ਼ਹਿਰ ਪਾਤੜਾਂ, ਖਾਸ ਪਾਤੜਾਂ।
ਕਿਹੜਾ ਪਿੰਡ ਪੈ ਗਿਆ ਆਪਣਾ?
ਪਿੰਡ ਆਪਣਾ ਖਾਂਗ, ਆਪਣੇ ਨੇੜੇ ਮੂਨਕ ਰਹਿ ਗਿਆ ਦਸ ਕਿਲੋਮੀਟਰ, ਦਸ ਕਿਲੋਮੀਟਰ ਹੀ ਆਪਾਂ ਨੂੰ ਪਾਤੜਾਂ ਪੈਂਦਾ।
ਠੀਕ ਠੀਕ ਹੈ, ਪਾਤੜਾਂ ਦੇ ਮੂਨਕ ਦੇ ਸੈਂਟਰ 'ਚ ਪਿੰਡ ਆ ਗਿਆ ਖਾਂਗ।
ਹਾਂ ਜੀ, ਵਿਚਾਲੇ ਆ ਗਿਆ ਬਿਲਕੁਲ ਖਾਂਗ ਪਿੰਡ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਉਨਾਨਵੇਂ ਛੇ ਸੌ ਇਕਿਆਸੀ ਜ਼ੀਰੋ ਇਕਵੰਜਾ ਬਾਈ।
ਉਨਾਨਵੇਂ ਛੇ ਸੌ ਇਕਿਆਸੀ ਜ਼ੀਰੋ ਇਕਵੰਜਾ ਬਾਈ।
ਜ਼ੀਰੋ ਇਕਵੰਜਾ ਬਾਈ। ਬਾਈ, ਹਾਂ।
ਕਿੰਨੇ ਟਾਈਮ ਤੋਂ ਆਪਣਾ ਫਾਰਮ ਸ਼ੁਰੂ ਕਰਿਆ ਬਾਈ?
ਆਪਾਂ ਨੂੰ ਹੋ ਗਏ ਛੇ ਸਾਲ ਜੀ।
ਠੀਕ ਹੈ, ਛੇ ਸਾਲਾਂ ਦੇ ਵਿੱਚ ਆਪਾਂ ਇੰਨੇ ਨਗ ਤਿਆਰ ਕਰ ਲਏ।
ਹਾਂ, ਇਹ ਆਪਣੇ ਨੇ ਕੋਈ ਵੇਚਿਆ ਨਹੀਂ, ਕੋਈ ਖਰੀਦਿਆ ਨਹੀਂ, ਆਪਾਂ ਆਪਣੇ ਘਰ ਦੇ ਹੀ ਤਿਆਰ ਕਰੇ ਨੇ।
ਠੀਕ ਹੈ,
ਤੇ
ਮਤਲਬ ਦੋ ਚਾਰ ਬਹਿੜਾ ਪਾਲ ਜਾਂ ਕੋਈ ਹੀਫਰਾ ਪਾਲੀਆਂ, ਉਹ ਤੋਂ ਹੁਣ ਜਨਰੇਸ਼ਨ ਤਿਆਰ ਹੋ ਗਈ ਤੇ ਹੁਣ ਮੰਨ ਕੇ ਚੱਲੋ ਵੀ ਨਾਗ ਜ਼ਿਆਦਾ ਹੋਣ ਲੱਗ ਗਏ, ਮਗਰ ਬੱਚੀਆਂ ਤਿਆਰ ਹੋ ਚੱਲੀਆਂ ਹਨਾ, ਵੀ ਆਪਾਂ ਹੁਣ ਕੁਝ ਕੁ ਨਾਗ ਵਿੱਚੋਂ ਸੇਲ ਕਰਨਾ ਸ਼ੁਰੂ ਕਰਤੇ।
ਹਾਂ ਜੀ ਹਾਂ, ਇੱਦਾਂ ਕਰ। ਹਾਂ ਜੀ ਹਾਂ। ਹਾਂ ਜੀ ਹਾਂ। ਹਾਂ ਜੀ ਹਾਂ, ਵੱਛੀਆਂ ਸਰ। ਹਾਂ ਜੀ ਹਾਂ ਸਰ।
ਤੇ ਜਿਵੇਂ ਆਪਾਂ ਪਹਿਲੇ ਨੰਬਰ ਤੇ ਰੈੱਡ ਕਲਰ ਦੀ ਕਾਊ ਦੇਖੀ ਜਾਂਦੇ ਆ, ਇਹ ਇਹਦਾ ਕੀ ਬਾਇਓਡਾਟਾ, ਕਿਹੜਾ ਸੂਆ ਸੂਣਾ ਇਹਨੇ?
ਹਾਂ ਜੀ ਹਾਂ। ਇਹ ਤੀਜਾ ਸੂਆ ਸੂਏਗੀ ਜੀ ਤੇ ਸਾਢੇ ਸੱਤ ਮਹੀਨਿਆਂ ਦੀ ਗੱਭਣ ਹੈ ਤੇ ਏ ਬੀ ਐਸ ਬਰੂਡ ਤੋਂ ਇਹ ਗੱਭਣ ਹੈ ਜੀ।
ਏ ਬੀ ਐਸ ਦਾ ਬਰੂਟ ਇਹਦਾ ਸੀਮਨ ਲੱਗਿਆ ਵਾ, ਸੱਤ ਮਹੀਨਿਆਂ ਤੋਂ ਉੱਪਰ ਦੀ ਗੱਭਣਾ।
ਹਾਂ ਜੀ ਹਾਂ ਜੀ। ਹਾਂ ਹਾਂ ਜੀ ਹਾਂ। ਤੇ ਛੱਬੀ ਕਿਲੋ ਦੁੱਧ ਦਿੱਤਾ ਜੀ ਇਹਨੇ।
ਇਹਨੇ ਦੂਸਰੇ ਸੂਏ ਆਪਣੇ ਕੋਲੇ ਛੱਬੀ ਕਿਲੋ ਦੁੱਧ ਦਿੱਤਾ।
ਹਾਂ ਜੀ, ਘਰ ਦੀਆਂ ਗਾਵਾਂ ਨੇ, ਕੋਈ ਖਰੀਦੀਆਂ ਨਹੀਂ, ਕੋਈ ਵੇਚੀਆਂ ਨਹੀਂ ਆਪਾਂ ਘਰੋਂ।
ਠੀਕ ਹੈ, ਹੁਣ ਦੁੱਧੋਂ ਬਿਲਕੁਲ ਡਰਾਈ ਆ।
ਹਾਂ ਜੀ, ਬਿਲਕੁਲ ਡਰਾਈ ਕਰਤੀ, ਟਿਊਬਾਂ ਭਰੀਆਂ ਹੋਈਆਂ।
ਕਿੰਨਾ ਕੁ ਟਾਈਮ ਹੋ ਗਿਆ ਡਰਾਈ ਕਰੀ ਨੂੰ ਜੀ?
ਬਸ ਇਹਨੂੰ ਆਪਾਂ ਸਾਢੇ ਛੇ ਮਹੀਨਿਆਂ ਤੋਂ ਬਾਅਦ ਗੱਭਣ ਕਰ ਦਿੰਦੇ ਆਹ ਡਰਾਈ ਕਰ ਦਿੰਦੇ ਆ ਜੀ।
ਕਹਿੰਦੇ ਵਾ ਪੰਦਰਾਂ ਵੀਹ ਦਿਨ ਹੋਏ ਸਾਡੀ ਨੂੰ।
ਹਾਂ ਜੀ ਹਾਂ।
ਥਣ ਕਨਫਰਮ ਕਰਾ ਦੂ ਵਧੀਆ।
ਹਾਂ ਜੀ ਹਾਂ, ਬਿਲਕੁਲ ਓਕੇ ਆ ਜੀ, ਬਿਲਕੁਲ।
ਠੀਕ ਹੈ, ਚਾਰ ਥਣ ਬਿਲਕੁਲ ਓਕੇ ਆ।
ਹਾਂ ਜੀ ਹਾਂ ਹਾਂ।
ਠੀਕ ਹੈ, ਕਿਹੜਾ ਸੀਮਨ ਲੱਗਿਆ ਦੱਸਿਆ ਇਹਦੇ?
ਏ ਬੀ ਐਸ ਬਰੂਡ ਦਾ ਜੀ।
ਠੀਕ ਹੈ, ਇਹਦਾ ਆਪਾਂ ਰੇਟ ਕੀ ਰੱਖਿਆ?
ਰੇਟ ਦਾ ਪਚਾਨਵੇਂ ਹਜ਼ਾਰ ਜੀ।
ਗੁੰਜਾਇਸ਼ ਹੋ ਜਾਊਗੀ।
ਹਾਂ, ਕਰ ਦਾਂਗੇ ਥੋੜੀ ਬਾਹਲੀ।
ਠੀਕ ਹੈ, ਅੱਗੇ ਦੂਜੇ ਨੰਬਰ ਤੇ ਇਹਦੇ ਨਾਲ ਵਾਈਟ ਕਲਰ ਦੀ ਕਾਊ ਖੜੀ ਹੈ ਜਿਹੜੀ।
ਇਹ ਵਾਈਟ ਕਲਰ ਦੀ ਹੈ ਜੀ, ਇਹ ਦੂਜਾ ਸੂਆ ਸੂਏਗੀ।
ਠੀਕ ਹੈ,
ਤੇ ਹਾਂ ਜੀ, ਇਹ ਵੀ ਏ ਬੀ ਐਸ ਦੇ ਤੋਂ ਗੱਭਣ ਹੈ ਤੇ ਆਪਣਾ ਇਹਨੂੰ ਇਹ ਨੌਵਾਂ ਤੀਹ ਦਿਨ ਰਹਿ ਗਏ ਜੀ ਇਹਦੇ ਸੂਣ ਤੇ, ਨੌਵਾਂ ਮਹੀਨਾ ਲੱਗ ਗਿਆ।
ਇੱਕ ਮਹੀਨਾ ਬਾਕੀ ਹੈ ਸੂਣ ਚ ਅੱਜ।
ਹਾਂ ਜੀ, ਇੱਕ ਮਹੀਨਾ। ਇਹਨੇ ਚੌਵੀ ਕਿਲੋ ਦੁੱਧ ਦਿੱਤਾ ਜੀ ਦੂਜੇ ਸੂਏ।
ਚੌਵੀ ਕਿਲੋ ਦੁੱਧ ਆਪਾਂ ਇਹਦਾ ਪਲੂਣ ਦਾ ਚੋਲਿਆ, ਅੱਜ ਮਹੀਨਾ ਬਾਕੀ ਰਹਿ ਗਿਆ।
ਹਾਂ ਜੀ ਹਾਂ। ਅੱਜ ਮਹੀਨਾ ਤਿਆਰ ਬੈਠਾ।
ਬਾਕੀ ਵਧੀਆ ਮੰਨ ਕੇ ਚਲੋ ਸਰਦੀ ਸਰਦੀ ਨਜ਼ਾਰੇਦਾਰ ਚੀਜ਼ਾਂ ਜਿਹੜਾ ਟਾਈਮ ਸੂਣਾ ਇਹਨਾਂ ਨੇ।
ਹਾਂ ਜੀ ਹਾਂ, ਬਿਲਕੁਲ।
ਠੀਕ ਹੈ,
ਤੀਹ ਉਨੱਤੀ ਤੀਹ ਤੇ ਚੱਲੂਗੀ ਐਤਕੀ ਦੂਜਾ ਸੂਆ।
ਇਹਦੀ ਪ੍ਰਾਈਸ ਕੀ ਰਹੂਗੀ
ਇਹ ਵੀ ਆਪਾਂ ਨੱਬੇ ਦੀ ਦੇ ਦਾਂਗੇ।
ਗੁੰਜਾਇਸ਼ ਵਿੱਚੋਂ?
ਰਸ ਕਰ ਦਾਂਗੇ, ਰੇਟ ਜ਼ਿਆਦਾ ਆਪਣੇ ਫਿਕਸ ਹੀ ਨੇ, ਕੋਈ ਲੱਖ ਤੋਂ ਬਾਹਰ ਆਪਾਂ ਕਰਨੀ ਰੇਟ ਰੇਟ।
ਠੀਕ ਹੈ, ਵੀ ਹੈ ਲੱਖ ਤੋਂ ਅੰਦਰ ਹੀ ਸਾਰੇ।
ਹਾਂ ਹਾਂ ਹਾਂ।
ਮਾੜਾ ਜਿਹਾ ਕੱਢਿਓ ਬਾਹਰ ਨੂੰ ਇਹਨੂੰ।
ਸੋ ਦੂਜੇ ਨੰਬਰ ਵਾਲੀ ਵਹਿੜ ਦੇਖ ਸਕਦੇ ਹੋ, ਪਲੂਣ ਪਹਿਲਾ ਸੂਆ ਸੂ ਕੇ ਹੁਣ ਦੂਸਰੇ ਲਈ ਇੱਕ ਮਹੀਨਾ ਬਾਕੀ ਆ। ਫੇਸ ਕੁਆਲਿਟੀ ਤੇ ਇਹਦੀ ਅਡਰ ਕੁਆਲਿਟੀ ਪੂਰੀ ਸਾਫ ਸੁਥਰੀ, ਕੰਪੈਕਟ ਹਵਾਨੇ ਦੀ ਆ, ਨੱਬੇ ਹਜ਼ਾਰ ਰੁਪਏ ਕੀਮਤ। ਇਹਦੇ ਸੀਮਨ ਕਿਹੜਾ ਲੱਗਿਆ ਬਾਈ?
ਏ ਬੀ ਐਸ ਦਾ ਲੱਗਾ ਹੋਇਆ, ਬਾਕੀ ਉਹ ਕਾਪੀ ਪਈ, ਆਪਾਂ ਡਿਟੇਲ ਦੇ ਦਾਂਗੇ ਬੰਦਿਆਂ ਨੂੰ।
ਠੀਕ ਆ, ਸਾਰੀ ਕਾਪੀ ਤੇ ਨੋਟ ਆ ਬਾਈ ਤੁਹਾਡਾ ਆਪਣਾ।
ਹਾਂ, ਬਿਲਕੁਲ ਨੋਟ ਆ ਕਾਪੀ।
ਠੀਕ ਹੈ, ਇਹਦੀ ਕੀਮਤ ਆ ਗਈ ਨੱਬੇ ਹਜ਼ਾਰ। ਦੰਦੋਂ ਜਮਾਨ ਲਗਭਗ ਹੋ ਗਈ ਹੋਣੀ ਇਹ।
ਹਾਂ, ਦੰਦਾ ਵੇਖੇ ਨਹੀਂ ਸਾਰੇ, ਚੈੱਕ ਕਰਦੀਆਂ ਸੀ ਆਪਣੀਆਂ।
ਠੀਕ ਹੈ, ਤੇ ਅੱਗੇ ਆਪਾਂ ਵਹਿੜ ਦੇਖੀਏ ਨੇ ਤੀਜੇ ਨੰਬਰ ਤੇ ਖੜੀ ਜਿਹੜੀ, ਇਹ ਕੈ ਮਹੀਨੇ ਦੀ ਗੱਭਣ ਹੈ ਜੀ?
ਇਹ ਵੀ ਇਹਨੂੰ ਅੱਠਵੇਂ ਦੇ ਨੇੜੇ ਲੱਗ ਚੱਲੀ ਆ ਜੀ ਇਹ ਬਸ।
ਡੇਢ ਮਹੀਨਾ ਬਾਕੀ ਰਹਿ ਗਿਆ।
ਹਾਂ ਜੀ, ਹਾਂ ਹਾਂ, ਚਾਲੀ ਪੰਤਾਲੀ ਦਿਨ ਬਾਕੀ ਨੇ ਇਹਦੇ।
ਠੀਕ ਹੈ,
ਤੇ ਬੱਤੀ ਕਿਲੋ ਦੁੱਧ ਦਿੱਤਾ ਸੀ ਇਹਨੇ ਆਪਣੇ ਕੋਲ, ਤੀਜਾ ਸੂਆ ਸੂਣੀ ਹੈ।
ਦੂਜੇ ਸੂਏ ਆਪਾਂ ਇਹਦਾ ਬੱਤੀ ਚੋਲਿਆ,
ਬੱਤੀ ਕਿਲੋ ਦੁੱਧ ਪੂਰਾ ਤੋਲ ਕੇ ਜੀ ਜਿਹੜਾ ਆਪਣਾ ਦਿੱਤਾ ਹੋਇਆ ਜਿਹੜਾ ਇਹਨਾਂ ਨੇ।
ਹੁਣ ਡੇਢ ਮਹੀਨਾ ਪੈਂਡਿੰਗ ਆ।
ਡੇਢ ਮਹੀਨਾ ਪੈਂਡਿੰਗ ਆ ਤੇ ਆਪਾਂ ਇਹ ਦੇ ਦਾਂਗੇ ਇੱਕ ਚਾਲੀ ਦੀ।
ਇੱਕ ਲੱਖ ਚਾਲੀ ਹਜ਼ਾਰ ਦੀ।
ਹਾਂ ਜੀ, ਹਾਂ।
ਇਹਦੇ ਸੀਮਨ ਕਿਹੜਾ ਲੱਗਿਆ ਜੀ?
ਇਹਦੇ ਸੈਕਸਡ ਲੱਗਾ ਹੋਇਆ ਜੀ ਸੈਕ ਦਾ।
ਸੈਕ ਦਾ ਸੜਸਠ ਸੀਮਨ ਲਾ।
ਹਾਂ, ਇਹਦੇ ਵੀ ਸੈਕ ਦਾ ਸੈਕਸਡ ਸੀ, ਦੋਨਾਂ ਦੇ ਸੈਕਸਡ ਨੇ।
ਠੀਕ ਹੈ, ਚਲੋ ਇਕੱਠੇ ਤੋਰਦਾ। ਉਹ ਕਿੰਨੇ ਟਾਈਮ ਦੀ ਬਾਕੀ ਹੈ ਲਾਸਟ ਵਾਲੀ?
ਇਹ ਵੀ ਆਪਣਾ ਚਾਲੀ ਪੰਤਾਲੀ ਦਿਨ ਦੇ।
ਠੀਕ ਹੈ, ਸੇਮ ਕਨਫਰਮ ਹੈ।
ਇਹ ਬਹੁਤ, ਇਹ ਚਾਲੀ ਕਿਲੋ ਦੁੱਧ ਦਿੰਦੀ ਹੈ ਜੀ ਇਹ।
ਠੀਕ ਹੈ,
ਹਾਂ, ਇਹਦਾ ਆਪਣਾ ਰਿਕਾਰਡ ਵੀ ਨੇ, ਉਹ ਵੱਛੀਆਂ ਨੇ, ਤੀਜੇ ਸੂਏ ਸੂਣਾ।
ਠੀਕ ਹੈ, ਇਹਦਾ ਦੋ ਹੀ ਫਰਾਫਰ ਲਾ ਲਈਆਂ ਇਹਦੀਆਂ, ਹੁਣ ਸੈਕਸ ਦਾ ਸੈਕ ਫੇਰ ਲੱਗਿਆ ਵਾ।
ਹਾਂ, ਸੈਕਸਡ ਦੀਆਂ ਨੇ ਉਹ ਵੀ ਇਹ। ਹਾਂ ਜੀ, ਹਾਂ ਹਾਂ, ਫੇਰ ਲੱਗਾ ਹੋਇਆ ਜੀ ਹੁਣ।
ਠੀਕ ਹੈ, ਇਹਦੀ ਕੀ ਪ੍ਰਾਈਸ ਰਹੂਗੀ?
ਇਹ ਵੀ ਆਪਾਂ ਇੱਕ ਵੀਹ ਦੀ ਦੇਣੀ ਹੈ ਜੀ ਇਹ।
ਇੱਕ ਲੱਖ ਵੀਹ ਹਜ਼ਾਰ ਦੀ।
ਹਾਂ,
ਤੋਰੇ ਜੋੜੇ ਨੂੰ ਬਾਹਰ ਨੂੰ ਇਹਨਾਂ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜਾਂ ਦੇ, ਚੰਗੀਆਂ ਜਿੰਦ ਜਾਨ ਵਾਲੀਆਂ, ਦੁੱਧੋਂ ਡਰਾਈ ਆ, ਟੂਬਾਂ ਵਗੈਰਾ ਇਹਨਾਂ ਦੇ ਲੱਗੀਆਂ ਹੋਈਆਂ ਤੇ ਨਾੜਾਂ ਮਿਲਕ ਵੇਨਸ ਵਗੈਰਾ ਦੇਖੋ ਸੋਹਣੀਆਂ ਸਾਫ ਸੁਥਰੀਆਂ ਤੇ ਚੰਗੀਆਂ ਬਰੀਡ ਵਾਲੀਆਂ ਸਾਨੂੰ ਆਪਾਂ ਮੰਨ ਕੇ ਚਲੋ ਫਾਰਮ ਨੇ ਵਹਿੜਾਂ 'ਚ ਦਿਖਾਉਂਦੇ ਪਏ ਆਂਗੇ। ਤੇ ਜਿੰਦ ਜਾਨ ਦੁੱਧੋਂ ਬਿਲਕੁਲ ਡਰਾਈ ਆ, ਚਾਲੀ ਦਿਨ ਬਾਕੀ ਆ, ਕਿਸੇ ਦੇ ਪੰਤਾਲੀ ਦਿਨ ਬਾਕੀ ਆ। ਕਾਲੀ ਵਹਿੜ ਦੀ ਆਪਾਂ ਡਿਮਾਂਡ ਕੀਤੀ ਹੈ ਕਿ ਇੱਕ ਲੱਖ ਇੱਕ ਲੱਖ ਵੀਹ ਹਜ਼ਾਰ, ਬਾਕੀ ਮੌਕੇ ਤੇ ਨੈਗੋਸ਼ੀਏਬਲ ਹੋ ਜਾਊਗਾ।
ਵੀਹ ਹਜ਼ਾਰ।
ਇਹਦੀ ਵਾਈਟ ਕਲਰ ਦੀ ਕਿੰਨੀ ਸੀ? ਇੱਕ ਚਾਲੀ।
ਇੱਕ ਚਾਲੀ।
ਠੀਕ ਆ, ਇਹ ਮੰਨ ਕੇ ਚਲੋ ਕਿੰਨੇ ਤੇ ਗਈ ਹਾਈਐਸਟ?
ਇਹ ਆਪਣਾ ਅਠੱਤੀ ਦੇ ਕਰੀ ਸੀ।
ਠੀਕ ਆ, ਅਠੱਤੀ ਤੇ ਚਲੀ ਗਈ ਸੀ ਜਮਾ ਇਹ।
ਹਾਂ,
ਤੇ ਅੱਗੇ ਰਹਿ ਗਈ ਕਾਲੀ ਵਹਿੜ ਇੱਕ। ਤੇ ਜਿਹੜੀ ਕਾਲੀ ਵਹਿੜ ਆਪਾਂ ਦੇਖੀ ਜਾਂਦੇ ਆ ਬਾਈ ਜੀ, ਇਹ ਕਿਹੜਾ ਸੂਆ ਸੂਣੀ ਅੱਗੇ?
ਇਹ ਦੂਜਾ ਸੂਆ ਸੂਈ ਜੀ।
ਅੱਛਾ, ਪਲੂਣ ਸੂਈ ਸੀ ਐਤਕੀ ਆਪਣੇ ਕੋਲ।
ਹਾਂ ਜੀ, ਹਾਂ ਹਾਂ।
ਕਿੰਨੇ ਦੁੱਧ ਤੇ ਚਲੀ ਗਈ ਸੀ ਇਹ?
ਇਹ ਆਪਣਾ ਇਕੱਤੀ ਤੀਹ ਮੰਨ ਲਓ, ਉਨੱਤੀ ਤੀਹ, ਉਨੱਤੀ ਤੀਹ।
ਤੀਹ ਤੇ ਚੱਲੀ ਆ। ਇਹਦਾ ਟਾਈਮ ਕਿੰਨਾ ਬਾਕੀ ਰਹਿ ਗਿਆ ਅੱਜ?
ਇਹਦਾ ਥੋੜਾ ਇਹ ਕੱਚੀ ਆ ਜਿਆਦੀ।
ਠੀਕ ਹੈ, ਇਹਦੇ ਤਿੰਨ ਪਏ ਆ ਬਾਕੀ।
ਇਹ ਛੇ ਕੁ ਮਹੀਨਿਆਂ ਦੀ ਗੱਭਣ ਹੈ ਜੀ। ਹਾਂ ਜੀ, ਹਾਂ, ਛੇ ਮਹੀਨੇ।
ਠੀਕ ਹੈ, ਇਹਨੇ ਜਮਾ ਨਵੇਂ ਸਾਲ ਦੇ ਨਜ਼ਦੀਕ ਚਲੀ ਜਾਣਾ ਅੱਗੇ।
ਹਾਂ ਜੀ, ਹਾਂ ਹਾਂ। ਤੇ ਇਹ ਆਪਣਾ ਲਾਈਟ ਹੋ ਤੋਂ ਗੱਭਣ ਹੈ।
ਠੀਕ ਹੈ, ਲਾਈਟੋ ਦਾ ਸੀਮਨ ਆ ਜਿਹੜਾ ਇਹਦੇ ਲੱਗਿਆ ਵਾ।
ਹਾਂ ਜੀ, ਹਾਂ ਹਾਂ ਜੀ, ਹਾਂ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹ ਵੀ ਆਪਾਂ ਦੇ ਦਾਂਗੇ ਪਚਾਨਵੇਂ ਦੀ।
ਪਚਾਨਵੇਂ ਹਜ਼ਾਰ ਦੀ।
ਹਾਂ,
ਮੜਾ ਕੱਢ ਦਿਓ ਬਾਹਰ ਇਹਨੂੰ ਵੀ। ਸੋ ਵੀਰੋ ਛੇ ਮਹੀਨਿਆਂ ਦੀ ਬੈੜ ਅੱਜ ਡਰਾਈ ਹੋਈ ਖੜੀ ਹੈਗੀ ਤੇ ਤਿੰਨ ਮਹੀਨੇ ਬਾਕੀ ਪਏ। ਆਪਾਂ ਆਪ ਅੰਦਾਜ਼ਾ ਲਾ ਸਕਦੇ ਕਿ ਤਿੰਨ ਮਹੀਨਿਆਂ ਦੇ ਵਿੱਚ ਤਾਂ ਸਿੱਧੇ ਸੱਪ ਬਣ ਜਾਣਾ ਖਾ ਕੇ ਇਹਨੇ। ਬਹੁਤ ਸੋਹਣਾ ਇਹਨੂੰ ਖੁੱਲਾ ਟਾਈਮ ਮਿਲਿਆ ਪੀਰੀਅਡ ਜਿਹੜਾ ਮੰਨ ਕੇ ਚਲੋ ਵੀ ਡਰਾਈ ਪੀਰੀਅਡ ਜਿਹੜਾ ਇਹਦਾ ਆਪਾਂ ਦੇਖ ਸਕਦੇ ਹਾਂ। ਤੇ ਇਹ ਥਣ ਥੁਣ ਦੀ ਓਕੇ ਆ। ਐਤਕੀ ਫਿਰ ਉਮੀਦ ਹੈਗੀ ਤੀਹ ਤੋਂ ਪਾਰ ਵਾਲੀ।
ਆਰਾਮ ਨਾਲ ਜੀ, ਆਰਾਮ ਤੇ ਸਿਆਲ ਚ ਸੂਣਾ ਇਹਨਾਂ ਤਾਂ।
ਠੀਕ ਆ, ਤੇ ਜੇਕਰ ਕੋਈ ਵੀਰ ਆਪਾਂ ਤੋਂ ਸਾਰੀਆਂ ਪੰਜੇ ਇਕੱਠੀਆਂ ਲੈਂਦਾ ਹੋਇਆ
ਪੰਜੇ ਹੋਰ ਕਰ ਦਾਂਗੇ ਲੈਸ ਦੇਖ ਕੇ।
ਠੀਕ ਹੈ, ਵੀ ਕਹਿੰਦਾ ਬਾ ਜਿੰਨੀ ਆਪਾਂ ਗੱਲ ਕਹਿਤੀ।
ਹਾਂ ਹਾਂ, ਇਹ ਤਾਂ ਉਨੀ ਆਪਣੇ ਘਰ ਦੀਆਂ ਗਾਵਾਂ ਨੇ ਸਾਰੀਆਂ, ਨਾ ਆਪਾਂ ਵੇਚੀਆਂ ਨਾ ਖਰੀਦੀਆਂ, ਪਹਿਲੀ ਵਾਰੀ ਸੇਲ ਕਰ ਰਹੇ ਹਾਂ ਕਿਉਂਕਿ ਆਪਣਾ ਥੋੜਾ ਜਿਹਾ ਭੀੜਾ ਹੋ ਗਿਆ ਸਿਸਟਮ, ਜਗ੍ਹਾ ਤੰਗ ਹੋ ਗਈ।
ਠੀਕ ਹੈ, ਠੀਕ ਹੈ। ਬਾਕੀ ਹੁਣ ਬੱਚੀਆਂ ਜ਼ਿਆਦਾ ਗਰੋਥ, ਉਹ ਵੀ ਖੁੱਲਾ ਜਗ੍ਹਾ ਭਾਲਦੇ ਨਾ ਹੁਣ।
ਹਾਂ ਹਾਂ ਜੀ ਹਾਂ, ਹੁਣ ਆਪਾਂ ਇੱਕ ਹੀ ਖਾਨਾ ਕਰਦਾ ਪੈਕ।
ਬਾਕੀ ਇੱਧਰ ਬਹਿਣਾ ਆਪਣੇ ਦੁੱਧ ਤੇ ਚੱਲਦੀਆਂ ਪਈਆਂ।
ਹਾਂ, ਇਹ ਦੁੱਧ ਵਾਲੀਆਂ ਉਹ ਵੀ ਉੱਪਰ ਆ ਗਈਆਂ ਸਾਰੀਆਂ।
ਠੀਕ ਹੈ, ਇਹ ਪੰਜ ਦੇ ਪੰਜੇ ਨਗ ਸੇਲ ਆ।
ਇਹ ਪੰਜੇ ਸੇਲ ਨੇ।
ਠੀਕ ਹੈ, ਨੰਬਰ ਐਡਰੈਸ ਦੁਬਾਰੇ ਬੋਲ ਦਿਓ ਆਪਣਾ।
ਨਾਮ ਮੇਰਾ ਹਰਮੀਤ ਸਿੰਘ, ਐਡਰੈਸ ਆਪਣਾ ਪਾਤੜਾ, ਡਿਸਟ੍ਰਿਕਟ ਪਟਿਆਲਾ ਹੈ, ਮੋਬਾਈਲ ਨੰਬਰ ਉਨਾਨਵੇਂ ਛੇ ਸੌ ਇਕਿਆਸੀ ਜ਼ੀਰੋ ਇਕਵੰਜਾ ਬਾਈ।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਸਾਰੇ ਇਕੱਠੇ ਖਰੀਦੋ। ਬਹੁਤ ਵੀ ਡਿਮਾਂਡ ਕਰਦਾ ਵੀ ਤੋਕੜ ਗੱਭਣ ਲੈਣੀ ਆ ਫਾਰਮ ਦੇ ਵਿੱਚੋਂ, ਡਾਇਰੈਕਟ ਫਾਰਮ ਵਾਲੇ ਬਹਿੜਾ ਦਿਖਾਦੇ ਆ ਪੰਜ। ਕੋਈ ਵੀ ਨਗ ਤੁਹਾਡੇ ਪਸੰਦ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।